ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਦੀਪ ਸਿੰਘ ਸਨ of Sardar Charan Singh, ਵਾਸੀ ਸ਼੍ਰੀ ਹਰਗੋਬਿੰਦਪੁਰ ਦਾ ਰਹਿਣ ਵਾਲਾ ਹਾਂ ਜੀ। ਮੇਰੀ ਸਾਗਰ ਚੌਂਕ ਵਿੱਚ ਇੱਕ ਛੋਟੀ ਜਿਹੀ ਸਬਜ਼ੀ ਦੀ ਦੁਕਾਨ ਹੈ, ਜਿਸ ਨੂੰ ਚਲਾ ਕੇ ਮੈਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹਾਂ। ਪਰਸੋਂ ਮੇਰੇ ਭਰਾ ਅਤੇ ਦੋਨੇ ਭਤੀਜੇ ਅਤੇ ਕੁਛ ਅਣਪਛਾਤੇ ਲੋਕ ਨੇ ਮੇਰੇ 'ਤੇ ਹਮਲਾ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਗਾਲਾਂ ਕੱਢੀਆਂ। ਉਹ ਮੇਰੀ ਕਿਸਮਤ ਚੰਗੀ ਸੀਗੀ, ਮੇਰੇ ਚੌਂਕ ਵਾਲਿਆਂ ਨੇ ਮੇਰਾ ਸਾਥ ਦਿੱਤਾ, ਲੜਾਈ ਖਤਮ ਕੀਤਾ, ਜਿਸ ਦੀ ਰਿਪੋਰਟ ਥਾਣਾ ਸ਼੍ਰੀ ਹਰਗੋਬਿੰਦਪੁਰ ਵਿੱਚ ਮੈਂ ਦੇ ਕੇ ਆਇਆ ਸੀਗਾ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਮੈਂ ਇੱਕ ਦਿਨ ਦਾ ਵੇਟ ਕੀਤਾ। ਦੂਜੇ ਦਿਨ ਮੈਂ ਐਸ ਐਚ ਓ ਸਾਹਿਬ ਨੂੰ ਖੁਦ ਅਤੇ ਮੇਰਾ ਪਰਿਵਾਰ ਉਹਨਾਂ ਨੂੰ ਮਿਲ ਕੇ ਆਏ। ਜੋ ਵੀ ਮੇਰੇ ਨਾਲ ਹੋਇਆ, ਦੁਰਘਟਨਾ ਬੀਤੀ ਹੈ, ਮੈਂ ਉਹਨਾਂ ਨੂੰ ਸਾਰੇ ਹੱਡ ਬੀਤੀ ਸੁਣਾਈ ਆ। ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਵੀ ਕਾਰਵਾਈ ਅਸੀਂ ਕਰਾਂਗੇ, ਅਤੇ ਹਜੇ ਤੱਕ ਤਾਂ ਕੋਈ, ਅੱਜ ਤੀਸਰਾ ਦਿਨ ਹੈ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਪਰਮਾਤਮਾ ਨਾ ਕਰੇ, ਮੈਂ ਸਵੇਰੇ ਤਿੰਨ ਵਜੇ ਉੱਠਦਾ ਹਾਂ, ਸਬਜ਼ੀ ਲੈਣ ਜਾਂਦਾ ਹਾਂ, ਮੇਰਾ ਰਾਹ 'ਚ ਐਕਸੀਡੈਂਟ ਹੋ ਜੇ, ਮੈਨੂੰ ਅਣਪਛਾਤੇ ਲੋਕ ਕੁਛ ਮਾਰ ਦੇਣ, ਇਸ ਦਾ ਜ਼ਿੰਮੇਵਾਰ ਸਿਰਫ ਮੇ ਮੇਰਾ ਵੱਡਾ ਭਰਾ ਬਲਵੀਰ ਸਿੰਘ ਅਤੇ ਉਸਦੇ ਦੋ ਸਪੁੱਤਰ, ਤਿੰਨੇ ਜਣੇ ਹੋਣਗੇ। ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹੀ ਹੈ ਕਿ ਮਰਨ ਤੋਂ ਬਾਅਦ ਮੇਰੇ ਪਰਿਵਾਰ ਨੂੰ ਕੰਪਲੇਨ ਲਿਖਾਉਣ ਵਿੱਚ ਕੋਈ ਔਖ ਨਾ ਹੋਵੇ, ਧੱਕੇ ਨਾ ਖਾਣੇ ਪਵੇ। ਇਸ ਇਸ ਦੀ ਜ਼ਿੰਮੇਵਾਰੀ ਮੈਂ ਕੁਛ ਪ੍ਰਸ਼ਾਸਨ ਨੂੰ ਵੀ ਦੇਣੀ ਚਾਹੁੰਦਾ, ਜਿਨ੍ਹਾਂ ਨੇ ਕੋਈ ਤਿੰਨ ਦਿਨ ਹੋਏ ਕੋਈ ਕਾਰਵਾਈ ਨਹੀਂ ਕੀਤੀ। ਪੁਲਿਸ ਤਾਂ ਮਜਬੂਰ ਹੈ, ਕਿਉਂਕਿ ਜਿਨ੍ਹਾਂ ਦੀ ਸਪੋਰਟ ਵਿੱਚ ਮੇਰੇ ਭਰਾ ਨੇ ਸ਼ਹਿ 'ਤੇ ਮੈਨੂੰ ਮਾਰਿਆ, ਮੇਰੇ 'ਤੇ ਮਾਰਨ ਦਾ ਮੈਨੂੰ ਮਾਰਨ ਦੇ ਹਮਲਾ ਕੀਤਾ, ਉਹ ਸਾਰੀ ਦੁਨੀਆ ਜਾਣਦੀ ਹੈ ਇਹਦੀ ਸਪੋਰਟ ਕੌਣ ਕਰ ਰਿਹਾ। ਇਸ ਵਕਤ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ। ਬਾਕੀ ਸਾਰੇ ਸ਼ਹਿਰ ਨੂੰ ਪਤਾ ਆ ਕਿ ਮੇਰੇ ਭਰਾ ਦੀ ਸਪੋਰਟ ਕੌਣ ਕਰ ਰਿਹਾ। ਬਾਕੀ ਮੇਰੀ ਵੀਡੀਓ ਬਣਾਉਣ ਦੀ ਇਹੀ ਇੱਕ ਮਕਸਦ ਆ, ਮੇਰੇ ਮਰਨ ਤੋਂ ਬਾਅਦ ਮੇਰੇ ਪਰਿਵਾਰ ਨੂੰ ਦਰਖਾਸਤ ਲਗਾਉਣ ਜਾਂ ਕੁਛ ਵੀ ਕਰਾਉਣ ਤੋਂ ਮੇਰੇ ਪਰਿਵਾਰ ਨੂੰ ਧੱਕੇ ਨਾ ਖਾਣੇ ਪੈਣ। ਮੇਰੇ ਪਰਿਵਾਰ ਦੀ ਹੈਲਪ ਇਹ ਵੀਡੀਓ ਕਰੇਗੀ। ਮੈਂ ਸਿਰਫ ਦੁਨੀਆ ਨੂੰ ਇਹ ਸੰਦੇਸ਼ਾ ਦੇਣਾ ਚਾਹੁੰਦਾ ਹਾਂ, ਭਰਾਵੋ, ਜੀਂਦੇ ਜੀ ਕਿਸੇ ਦਾ ਸਾਥ ਦਿਆ ਕਰੋ, ਮਰਨ ਵੇਲੇ ਤੇ ਸਿਵਿਆਂ ਤੱਕ ਉਹ ਵੀ ਛੱਡ ਕੇ ਆਉਂਦੇ ਆ ਜਿਨ੍ਹਾਂ ਨੂੰ ਅਸੀਂ ਨਹੀਂ ਜਾਣਦੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।